ਸੇਂਟ ਫਰਾਂਸਿਸ ਕੈਥੋਲਿਕ ਚਰਚ ਅੰਮ੍ਰਿਤਸਰ ਵਿਖੇ ਸੋਲਾਂ ਅਗਸਤ ਨੂੰ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਤਿਕਾਰਯੋਗ ਡਾਕਟਰ ਜੋਸ ਸੁਬਾਸਟੀਅਨ ਬਿਸ਼ਪ ਜਲੰਧਰ ਡਾਇਓਸਿਸ ਦੀ ਅਗਵਾਈ ਵਿੱਚ ਸਮਾਗਮ ਸ਼ੁਰੂ ਹੋਇਆ ਅਤੇ ਇਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੇ ਸੁਬਾਸਟੀਅਨ ਬਿਸ਼ਪ ਜਲੰਧਰ ਡਾਇਓਸਿਸ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਬਿਸ਼ਪ ਬਣਨ ਤੇ ਵਧਾਈ ਦਿੱਤੀ ਅਤੇ ਅੰਮ੍ਰਿਤਸਰ ਪੁੱਜਣ ਤੇ ਜੀ ਆਇਆਂ ਆਖਿਆ। ਇਸ ਮੌਕੇ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਵਿਧਾਇਕ ਸੁਖਵਿੰਦਰ ਸਿੰਘ ਸੁਖ ਸਰਕਾਰੀਆ, ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਕੌਂਸਲਰ ਵਿਕਾਸ ਸੋਨੀ, ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ, ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਵਿਧਾਇਕ ਡੈਨੀ ਵੰਡਾਲਾ ਸਮੇਤ ਕਈ ਹੋਰ ਪਾਰਟੀਆਂ ਦੇ ਆਗੂ ਵੀ ਮੌਜੂਦ ਸਨ ਅਤੇ ਉਹਨਾਂ ਨੇ ਡਾਕਟਰ ਜੋਸ ਸੁਬਾਸਟੀਅਨ ਬਿਸ਼ਪ ਜਲੰਧਰ ਡਾਇਓਸਿਸ ਨੂੰ ਸਨਮਾਨਿਤ ਕੀਤਾ। ਡਾਕਟਰ ਜੋਸ ਸੁਬਾਸਟੀਅਨ ਬਿਸ਼ਪ ਜਲੰਧਰ ਡਾਇਓਸਿਸ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅੱਜ ਦਾ ਸਮਾਗਮ ਜੋ ਕੀਤਾ ਗਿਆ, ਉਸ ਵਿੱਚ ਡੇਕਨ ਵਰਗੀਸ ਲਾਹੌਰੀਆ, ਸੈਮੂਅਲ ਜੇਸਫ, ਸਾਹਿਲ ਹੰਸ ਦਾ ਅਭਿਸ਼ੇਕ ਸਮਾਗਮ ਕੀਤਾ ਗਿਆ।
ਬਿਸ਼ਪ ਆਫ ਜਲੰਧਰ ਅੱਜ ਅੰਮ੍ਰਿਤਸਰ ਆਏ ਨੇ, ਉਹਨਾਂ ਨੂੰ ਆਨਰ ਕੀਤਾ ਗਿਆ ਤੇ ਉਹਨਾਂ ਨੇ ਸਾਰੇ ਸਾਡੇ, ਖਾਸ ਕਰਕੇ ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਸਾਰੇ ਹਲਕਿਆਂ ਦੇ ਇੰਚਾਰਜ ਸਾਡੇ ਅੰਮ੍ਰਿਤਸਰ ਦੇ ਸਾਰੇ ਇੱਥੇ ਆਏ ਨੇ ਉਹਨਾਂ ਦੇ ਨਾਲ ਔਰ ਸਾਰਿਆਂ ਨੂੰ ਉਹਨਾਂ ਨੇ ਆਨਰ ਕੀਤਾ। ਸੋ ਮੈਂ ਉਹਨਾਂ ਦਾ ਇੱਥੇ ਆਉਣ ਤੇ welcome ਵੀ ਕਰਦਾ। ਸੋ ਅੱਜ ਬੜਾ ਪਵਿੱਤਰ ਦਿਨ ਆ, ਜਨਮ ਅਸ਼ਟਮੀ ਦਾ ਦਿਨ ਆ। ਸੋ ਅੱਜ ਦੇ ਦਿਨ ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ।
ਸਾਡੇ ਬਿਸ਼ਪ ਜਲੰਧਰ ਤੋਂ ਇੱਥੇ ਆਏ ਨੇ, ਉਹਨਾਂ ਦੇ ਸਵਾਗਤ ਲਈ ਅਸੀਂ ਸਾਰੇ ਅ, ਕਾਂਗਰਸ ਦੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਔਰ ਸਮੁੱਚੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ, ਉਹ ਇੱਥੇ ਪਹੁੰਚੇ ਹੈ ਔਰ ਉਹਨਾਂ ਦਾ ਅਸੀਂ ਸਵਾਗਤ ਕੀਤਾ ਹੈ, ਕਿਉਂਕਿ ਜਦੋਂ ਦੇ ਉਹ ਜਲੰਧਰ ਉਹਨਾਂ ਨੇ ਚਾਰਜ ਲਿਆ, ਉਸ ਤੋਂ ਬਾਅਦ ਪਹਿਲੀ ਵਾਰੀ ਅੰਮ੍ਰਿਤਸਰ ਆਏ ਹੈ। ਸੋ ਸਾਡੇ ਇੱਥੋਂ ਦੇ ਸਮੁੱਚੇ ਜਿੰਨੇ ਮੇਨ ਲਾਈਨ ਚਰਚਿਸ ਦੇ ਫਾਦਰ ਸਾਹਿਬਾਨ ਸੀ, ਉਹ ਸਾਰੇ ਹਾਜ਼ਰ ਸਨ ਔਰ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਜ਼ਿਲ੍ਹੇ ਦੀ, ਉਹਨਾਂ ਦਾ welcome ਕਰਨ ਆਏ ਹੈ।
ਉਹਨਾਂ ਨੇ ਦੇਖੋ ਅਭੀ ਜਲੰਧਰ ਡਾਇਸਿਸ ਦੇ ਲਈ ਅ, ਨया ਬਿਸ਼ਪ ਨਿਯੁਕਤ ਹੋਤੇ ਨੂੰ ਹੋਏ ਨੂੰ ਅਭੀ ਇੱਕ ਤਕਰੀਬਨ ਮਹੀਨਾ ਹੀ ਹੋਇਆ ਹੈ, ਤੋ ਵਧਾਈ ਦੇਣ ਦੇ ਲਈ ਆਇਆ ਹੈ। ਨਾਲੇ ਅੱਜ ਪੰਜ ਪੁਰੋਹਿਤ ਅਭਿਸ਼ੇਕ ਹੁਆ ਹੈ ਇੱਥੇ ਅਤੇ ਉਹਨਾਂ ਸਭ ਨੂੰ ਵਧਾਈ ਦੇਣ ਦੇ ਲਈ, ਉਹਨਾਂ ਦੀ ਖੁਸ਼ੀ ਤੇ ਮਸੀਹ ਭਾਈਚਾਰੇ ਦੇ ਨਾਲ ਪ੍ਰਗਟ ਕਰਨ ਦੇ ਲਈ ਉਹ ਆਏ। ਦੇਖੋ, ਸਭ ਲੋਕਾਂ ਦੀ ਆਪੋ ਆਪਣੀ ਇੱਛਾਵਾਂ ਹੈ, ਉਮੀਦਾਂ ਹੈ। ਸੱਚਾਈ ਕੀ ਹੈ, ਗਲਤ ਕੀ ਹੈ, ਬਹੁਤ ਸਾਰੇ ਲੋਕਾਂ ਨੂੰ ਇਹਦਾ ਪਤਾ ਨਹੀਂ ਹੈ। ਇਸੇ ਕਰਕੇ ਚਾਰੋਂ ਪਾਸੇ ਭੱਜਦੇ ਰਹਿੰਦਾ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਸੱਚਾਈ ਨੂੰ ਖੁੱਲ੍ਹੇ ਤੌਰ ਤੇ ਲੋਕਾਂ ਦੇ ਸਾਹਮਣੇ ਰੱਖੇ ਅਤੇ ਜਿਨ੍ਹਾਂ ਨੂੰ ਸਮਝ ਆਉਂਦਾ ਹੈ, ਉਹ ਉਸ ਨੂੰ ਕਬੂਲ ਕਰੇ। ਕਿਸੇ ਦੇ ਨਾਲ ਕੋਈ ਜ਼ਬਰਦਸਤੀ ਨਹੀਂ। ਹਰੇਕ ਦੀ ਆਪਣੀ ਹੱਕ ਹੈ ਸੱਚਾਈ ਦੀ ਖੋਜ ਕਰਨਾ, ਉਸ ਨੂੰ ਸਵੀਕਾਰ ਕਰਨਾ, ਆਪਣੀ ਜ਼ਿੰਦਗੀ ਨੂੰ ਅੱਗੇ ਲੈ ਚੱਲਣਾ। ਇਹਦੇ ਵਿੱਚ ਸਭ ਲੋਕਾਂ ਦੇ ਸਾਥ ਦੇਣਾ, ਇਹ ਸਾਡੀ ਜ਼ਿੰਮੇਵਾਰੀ।
ਕੋਈ ਸੰਦੇਸ਼ ਦੇਣਾ ਚਾਹੁੰਦੇ?